हां जी डीएसपी साहब आज ਤੁਸੀਂ ਮੌਕਾ ਵੇਖਣ ਆਏ ਜਿਸ ਸੁਨੈਰੀ ਦੀ ਦੁਕਾਨ ਤੇ ਵੱਡੀ ਚੋਰੀ ਹੋਈ ਆ ਕੀ ਮੌਕੇ ਤੇ ਦੇਖਿਆ ਤੁਸੀਂ ਇਹ ਆਪਣਾ ਕੁਮਾਨ ਸਟੇਡੀਅਮ ਦੇ ਸਾਹਮਣੇ ਇੱਕ ਚੌਕ ਹੈ ਚੌਕ ਦੇ ਵਿੱਚ ਇੱਕ ਸ਼ੇਪ ਜਿਹਾ ਰਹਿ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਵਜੇ ਦੇ ਕਰੀਬ ਤਿੰਨ ਅਨਪਛਤੇ ਦੇ ਵਿਅਕਤੀ ਆ ਉਹਨਾਂ ਨੇ ਉਹ ਬੰਨੇ ਹੋਏ ਆ ਉਹਨਾਂ ਨੇ ਤਾਲਾ ਤੋੜ ਕੇ ਤੇਜ਼ੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਅਟੈਂਪਟ ਕੀਤੀ ਆ ਉਹਦੇ ਸਵਧਰੇ ਸੀਸੀਟੀਵੀ ਫੋਰਸ ਆਪਣਾ ਘੰਗਾਲੇ ਆ ਉਹਨਾਂ ਦੇ ਵਿੱਚ ਉਹਨੇ ਮੂੰਹ ਬੰਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰਸ ਤੇ ਅੱਜ ਤੇ ਆਪਾਂ ਜਿਹੜਾ ਇਹਦੇ ਵਿੱਚ ਵੈਰੀਫਾਈ ਕਰਾਂਗੇ ਸਾਰਿਆਂ ਇਹਨਾਂ ਦਾ ਅੱਗੇ ਪਿੱਛੇ ਇਹਨਾਂ ਦਾ ਦੇਖਾਂ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਵਾਰਦਾਤ ਨੂੰ ਆਪਾਂ ਟ੍ਰੇਸ ਕਰਾਂਗੇ ਤੇ ਅਸੀਂ ਇਸ ਨੂੰ ਟ੍ਰੇਸ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ ਹਾਂਜੀ ਰਾਤੀ ਜਿਹੜੀ ਚੋਰੀ ਹੋਇਆ ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ ਮੈਂ ਸਾਡੀ ਟੈਕਸੀ ਡਰਾਈਵਰ ਹਾਂ ਤੇ ਮੈਂ ਸਾਈਡ ਆ ਕੇ ਬਿਆਸੋਂ ਆਉਂਦਿਆਂ ਸੀ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗਰ ਹੈ ਤੇ ਗਲੀ ਚੋਂ ਲੰਘ ਕੇ ਜਾਣਾ ਪੈਂਦਾ ਉਹ ਤੇ ਮੈਂ ਘਰ ਦੇ ਨੂੰ ਫੋਨ ਕੀਤਾ ਮਾਤਾ ਆਪਣੀ ਨੂੰ ਕਿ ਬੱਤੀ ਜਗਾ ਦਿਓ ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਹੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਉਹ ਆ ਕੇ ਕਿ ਤੂੰ ਕਿੰਨੂੰ ਫੋਨ ਲਾਉਣ ਦਿਆ ਵਾ ਕੀ ਇੱਥੇ ਕਿਹੋ ਜਿਹਾ ਤੈਨੂੰ ਗੋਲੀ ਮਾਰ ਤੁਹਾ ਮੈਂ ਡਰਦਾ ਉਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸੱਤੋ ਪਿੱਲਾ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇੱਧਰ ਵਗੜ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾ ਕੇ ਤੇ ਦੋ ਸੱਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਇੱਥੇ ਗੋਡੇ ਤੇ ਲਾਈ ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ ਜਿੱਥੇ ਚੋਰੀ ਚੋਰੀ ਹੁੰਦੀ ਸੀ ਜਿਹੜੀ ਬਕਾਲ ਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦਤ ਰੱਖਦੀ ਆ ਸਮਾਨ ਜਰਾ ਰੱਖਾ ਮੈਂ ਕਿਹਾ ਇਹ ਕੰਮ ਨਹੀਂ ਤੁਸੀਂ ਮੋਬਾਈਲ ਮੈਨ ਲੈ ਲਿਆ ਮੇਰੇ ਕੋ ਜਿੰਨੇ ਪੈਸੇ ਕੋਈ 100 200 ਪੀਆ ਹੈਗਾ ਉਹ ਲੈ ਲਓ ਤੇ ਉਹਨਾਂ ਚੋਂ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਣੇ ਮੋਟਰਸਾਈਕਲ ਤੇ ਚਲ ਗਏ ਤੇ ਤੀਜਾ ਜਣਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਾਂ ਤੋਂ ਫੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਉਹ ਛੱਡ ਕੇ ਉਹ ਮਗਰ-ਮਗਰ ਉਹਦੇ ਨੱਠ ਕੇ ਗਏ ਠੀਕ ਹੈ ਤੇ ਤੁਸੀਂ ਫਿਰ ਇਨਫਾਰਮ ਕੀਤਾ ਇਹਨਾਂ ਨੂੰ ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ-ਭੱਜਾ ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਨੂੰ ਫੋਨ ਕੀਤਾ ਤੇ ਰੱਪਾ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਆਏ ਸਾਰੇ ਜਣੇ ਤੇ ਫਿਰ ਆਪਾਂ ਮੱਕੇ ਦੇ ਤੇ ਜਿਹੜਾ ਨਾਮ ਕੀ ਰਣਵੀਰ ਸਿੰਘ ਹਾਂਜੀ ਜਿਹੜੀ ਤੁਹਾਡੇ ਰਾਤ ਚੋਰੀ ਹੋਏ ਤੋਂ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਸੀ ਸਾਡੇ 11:15 12 ਵਜੇ ਫੋਨ ਆਇਆ ਸੀ ਕਿ ਕਿਤੇ ਦੁਕਾਨ ਤੇ ਚੋਰੀ ਹੋ ਗਈ ਹੈ ਮੌਕੇ ਤੇ ਪਹੁੰਚੇ ਪਹੁੰਚ ਕੇ ਫੋਸਟਿੰਗ ਫੋਨ ਕੀਤਾ ਤੇ ਉਹਦੇ ਵਿੱਚ ਜਿਹੜਾ ਮੇਰਾ ਸੀਟ ਸੀ ਉਹ ਚੁੱਕ ਕੇ ਲੈ ਗਈ ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਤੇ 10 ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ ਕੈਮਰਾ ਸੀ ਜਿਹੜਾ ਉਹ ਲੈ ਕੇ ਚੁੱਕਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਨੂੰ ਵੀ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਤੇ ਨਾਲ ਦੇ ਕਬੀਰ ਸਿੰਘ ਨੇ ਜਿਹਨੇ ਮੀਨ ਮੋਕੇ ਤੇ ਦੇਖਿਆ ਉਹਨੇ ਤੇ ਕਿੰਨੀ ਕਿੰਨੇ ਕੀ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ ਲੱਖ ਜੀ ਕੋਈ 700 ਤੋਂ 8 ਲੱਖ 50 ਆਸ-ਪਾਸ ਤੇ ਤੁਸੀਂ ਪੁਲਿਸ ਨੂੰ ਦਰਖਾਸਤ ਕੀਤੀ ਹੈ ਨਹੀਂ ਹਾਂਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕ ਵੇਲੇ ਤੁਹਾਨੂੰ ਪਤਾ ਲੱਗਾ ਜੀ ਸਾਨੂੰ ਉਹ ਕਰੀਬ ਸਾਢੇ 12 ਦੇ ਆਸ-ਪਾਸ ਤੇ ਪੁਲਿਸ ਮੌਕੇ ਤੇ ਪਹੁੰਚ ਨਹੀਂ ਜੀ ਪੁਲਿਸ 20-25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਹੁਣ ਤੋਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਕੀ ਹੋਈ ਹੈ ਪ੍ਰਸ਼ਾਸਨ ਕੋ ਕਿ ਦੇਖਣ ਕਾਰਵਾਈ ਕਰਨ ਮੇਰੇ ਨਾਲ ਹੀ ਪੰਕਜ ਯੂਲਰਜ਼ ਆ ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈਆ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਝ